ਕਰੀ ਗਏ ਪੂਰੀ ਲਾਈਫ, ਪੂਰੀ ਜ਼ਿੰਦਗੀ, ਨਵੇਂ ਪਾਉਣ ਦੀ ਲੋੜ ਨਹੀਂ ਪਊਗੀ। ਠੀਕ ਹੈ?
ਪਹਿਲਾਂ ਤਾਂ ਮੁੜਦਾ ਹੁੰਦਾ, ਹੁਣ ਹਟ ਗਿਆ ਸੀ ਨਾ।
ਹਟ ਗਿਆ ਸੀ, ਹੁਣ ਹਟ ਗਿਆ ਸੀ।
ਹਾਂਜੀ। ਹਾਂਜੀ ਹਾਂਜੀ।
ਹੁਣ ਫੇਰ ਮੁੜਨ ਲੱਗ ਗਿਆ।
ਹੁਣ ਫਿਰ ਥੋੜਾ ਥੋੜਾ, ਹਾਂਜੀ, ਥੋੜਾ ਹੁਣ ਸਪੇਸ ਘਟ ਗਈ ਅੱਗੇ ਨਾਲੋਂ।
ਮਤਲਬ ਪਹਿਲਾਂ ਨਾਲੋਂ ਫਰਕ ਹੈਗਾ।
ਹਾਂਜੀ ਹਾਂਜੀ।
ਪੈਰਾਂ ਨੂੰ ਆਪਦੇ ਵੱਲ ਖਿੱਚਣਾ, ਦੋਨੋਂ ਪੈਰ ਆਪਦੇ ਵੱਲ ਨੂੰ ਖਿੱਚੋ, ਠੀਕ ਹੈ? ਖਿੱਚ ਕੇ ਰੱਖਣੇ ਆ, ਚਾਰ ਤੋਂ ਪੰਜ ਸਕਿੰਟ ਖਿੱਚ ਕੇ ਰੱਖਣੇ ਆ, ਫਿਰ ਪਰੇ ਨੂੰ ਧੱਕੋ। ਚਾਰ ਪੰਜ ਸਕਿੰਟ ਖਿੱਚ ਕੇ ਇਦਾਂ ਧੱਕ ਕੇ ਰੱਖਣੇ ਆ।
ਠੀਕ।
ਠੀਕ ਹੈ? ਫਿਰ ਆਪਦੇ ਵੱਲ ਨੂੰ। ਇਹਦੇ ਨਾਲ ਜਿਹੜੇ ਆ ਮਸਲ ਆ, ਹੌਲੀ ਹੌਲੀ ਜਿਹੜੇ ਮਸਲ ਆ, ਇੱਥੇ ਖਿੱਚ ਪੈਂਦੀ ਨਾ ਮਸਲਾਂ ਤੇ, ਠੀਕ ਹੈ? ਇਹ ਮਸਲ ਹੌਲੀ ਹੌਲੀ ਮਜ਼ਬੂਤ ਹੋਣਗੇ। ਜਦੋਂ ਅ- ਇੱਧਰ ਨੂੰ ਖਿੱਚੋਗੇ, ਇੱਥੇ ਖਿੱਚ ਪਊਗੀ, ਜਦੋਂ ਪਰੇ ਨੂੰ ਕਰੋਗੇ, ਆਹ ਜਗ੍ਹਾ ਤੇ ਖਿੱਚ ਪਊਗੀ, ਠੀਕ ਹੈ? ਨੰਬਰ ਦੋ, ਦੂਜੇ ਨੰਬਰ ਤੇ ਐਕਸਰਸਾਈਜ਼ ਕਰਨੀ ਤੁਸੀਂ, ਆਹ ਗੋਡੇ ਨੂੰ ਫੜ ਲਓ, ਥੱਲ- ਇੱਥੋਂ ਫੜ ਕੇ ਰੱਖਣਾ, ਉੱਪਰ ਨੂੰ ਲੈ ਕੇ ਜਾਓ, ਪੈਰ ਨੂੰ ਆਪਦੇ ਵੱਲ ਨੂੰ ਖਿੱਚਣਾ, ਫਿਰ ਨੀਚੇ ਲੈ ਕੇ ਆਓ, ਥੱਲੇ ਲੈ ਜਾਓ, ਥੱਲੇ ਲੈ ਜਾਓ, ਫਿਰ ਪੈਰ ਨੂੰ ਥੱਲੇ ਨੂੰ ਧੱਕਣਾ, ਠੀਕ ਹੈ? ਜਦੋਂ ਉੱਪਰ ਲੈ ਕੇ ਜਾਣਾ, ਪੈਰ ਨੂੰ ਆਪਦੇ ਵੱਲ ਨੂੰ, ਜਦੋਂ ਥੱਲੇ ਲੈ ਕੇ ਜਾਣਾ, ਫਿਰ ਪੈਰ ਨੂੰ ਨੀਚੇ ਨੂੰ, ਠੀਕ ਹੈ? ਫਿਰ ਇਹਨੂੰ ਇਦਾਂ ਹੀ ਫੜੀ ਰੱਖਣਾ, ਰੋਟੇਟ ਘੁਮਾਉਣਾ ਇਦਾਂ, ਜਿੰਨਾ ਜਿੱਥੋਂ ਤੱਕ ਘੁਮਾ ਸਕਦੇ, ਠੀਕ ਹੈ? ਇਦਾਂ, ਠੀਕ ਹੈ? ਇਹਦੇ ਨਾਲ ਜਿਹੜਾ ਜਿਹੜਾ ਜੁਆਇੰਟ ਆ ਤੁਹਾਡਾ, ਹੌਲੀ ਹੌਲੀ ਖੁੱਲੂਗਾ ਤੇ ਜਿਹੜੀ ਇੱਥੇ ਸਪੇਸ ਘਟ ਰਹੀ ਆ, ਉਹ ਆਪਦਾ ਮੇਨਟੇਨ ਹੋਣੀ ਸ਼ੁਰੂ ਹੋ ਜਾਊਗੀ ਨਾਲ ਦੀ ਨਾਲ, ਠੀਕ ਹੈ? ਹੁਣ ਦੂਜੀ ਸਾਈਡ ਇੱਧਰ ਨੂੰ ਪੰਦਰਾਂ ਵੀਹ ਰਾਉਂਡ ਇੱਕ ਸਾਈਡ, ਪੰਦਰਾਂ ਵੀਹ ਰਾਉਂਡ ਇੱਕ ਸਾਈਡ ਲਾਉਣੇ, ਠੀਕ ਹੈ?
ਠੀਕ ਹੈ।
ਦੋ ਤਿੰਨ ਐਕਸਰਸਾਈਜ਼ਾਂ ਹੋ ਗਈਆਂ। ਫਿਰ ਉਲਟੇ ਪੈ ਜਾਓ, ਮੂਧੇ ਪੈ ਜਾਓ। ਚੌਥੀ ਐਕਸਰਸਾਈਜ਼ ਦੇ ਵਿੱਚ ਕੀ ਕਰਨਾ ਤੁਸੀਂ? ਪਿੱਛੇ ਨੂੰ ਪੈ ਵਾਰੀ-ਵਾਰੀ ਪੈਰ ਲੈ ਕੇ ਜਾਣਾ, ਠੀਕ ਹੈ? ਐਦਾਂ ਜਿੱਥੋਂ ਤੱਕ ਜਾਂਦੀ ਹੈ। ਦੋਨਾਂ ਦੋਨੇ ਕਰੋ ਵਾਰੀ-ਵਾਰੀ, ਠੀਕ ਹੈ? ਫਿਰ ਇਦਾਂ ਹੀ ਇਹਦੇ ਨਾਲ ਵੀ ਗੈਪ ਆ ਜਿਹੜਾ ਤੁਹਾਡਾ ਮੇਨਟੇਨ ਹੋਊਗਾ। ਆਹ ਵਾਲਾ ਕਰੀ ਜਾਣਾ, ਠੀਕ ਹੈ? ਪੰਦਰਾਂ ਵੀਹ ਵਾਰ ਇਹ ਕਰਨਾ। ਉਸ ਤੋਂ ਬਾਅਦ ਕੀ ਕਰਨਾ? ਦੋਨੋਂ ਪੈਰ ਉਂਗਲਾਂ ਇਦਾਂ ਕਰ ਲੈਣੀਆਂ ਆਹ ਪੋਜੀਸ਼ਨ ਦੇ ਵਿੱਚ, ਬੈਕ ਨਹੀਂ ਚੱਕਣੀ, ਕੱਲੇ ਗੋਡੇ ਉੱਪਰ ਨੂੰ ਚੱਕਣੇ ਆ, ਗੋਡੇ ਉੱਪਰ, ਹਾਂ, ਇਦਾਂ, ਠੀਕ ਹੈ? ਪੰਜ ਤੋਂ ਛੇ ਸਕਿੰਟ ਹੋਲਡ ਰੱਖਣੇ ਆ, ਫਿਰ ਥੱਲੇ ਕਰ ਲਓ ਨੀਚੇ, ਪੰਜ ਤੋਂ ਫਿਰ ਚੱਕੋ, ਚਾਰ ਤੋਂ ਪੰਜ ਸਕਿੰਟ ਹੋਲਡ, ਫਿਰ ਥੱਲੇ। ਜੇ ਕਰੀ ਗਏ ਪੂਰੀ ਲਾਈਫ, ਪੂਰੀ ਜ਼ਿੰਦਗੀ, ਨਵੇਂ ਪਾਉਣ ਦੀ ਲੋੜ ਨਹੀਂ ਪਊਗੀ, ਠੀਕ ਹੈ? ਇੰਨਾ ਹੀ ਕਰਨਾ।